ਤੂਤੇ ਅੱਧਾ ਕਿਲੋ ਭੁੱਕੀ ਲਿਖ।
ਪੀ ਜਾ।
ਅੱਧਾ ਕਿਲੋ ਭੁੱਕੀ?
ਹਾਂ ਵੀਰੇ ਨੂੰ ਖਵਾਈ।
ਅੱਧਾ ਬੱਦਾ ਬਹੂ ਪਾਪੇ।
ਹਾਂ ਅੱਧਾ।
ਮਰਿਆ ਸਾਲਾ ਬੌਲਿਆ, ਅੱਧਾ ਚਮਚਾ ਵੀ ਨਹੀਂ ਲਾਇਆ, ਅੱਧਾ ਕਿਲੋ ਲਿਖਤੀ ਆ।
ਭਾਈ ਇਹ ਤਾਂ ਅਸੀਂ ਆਪਦੇ ਲਵੋਂ ਵੀ ਪਾਵਾਂਗੇ, ਜਿਵੇਂ ਸਾਡੇ ਨਾਲ ਕਰੀਏ ਨੇ, ਸਾਡੇ ਨਾਲ ਘੱਟ ਕਰੀਆਂ ਨੇ ਚੀਜ਼ਾਂ ਤਾਂ।
ਕਿਹੜੇ ਕੰਜਰ ਨੇ ਕਹਿੰਦਾ ਇਹਨਾਂ ਨੂੰ ਹਿਸਾਬ ਕਿਤਾਬ ਕਰ ਲੂ
ਜਾ ਬਾਗ ਦੇ ਪੁੱਤ।
ਅਸੀਂ ਤਾਂ ਜਾਂਦੇ ਹੀ ਨਹੀਂ ਗਏ ਯਾਰ, ਅਸੀਂ ਤਾਂ ਆਪਦਾ ਪੂਰੀ ਡਿਊਟੀ ਨਿਭਾ ਕੇ ਜਾਵਾਂਗੇ।
ਹੈ।
ਰਾਖੀ ਤੇ ਭੇਜਿਆ ਕੁੜੀ ਨੇ ਸਾਨੂੰ।
ਹਾਂ।
ਉਰੇ ਮਕਲਾਵਾ ਫੜਦਾ ਤੂੰ, ਜਾ ਨਹੀਂ ਇੱਥੋਂ,
ਰਾਖੀ ਨੂੰ ਟੂਮਾ ਪਈਆਂ ਨੇ ਹੈ।
ਜਾ ਬਾਗ ਇੱਥੋਂ।
ਆ ਚਾਚਾ ਮਾਸੜਾ ਕਬੂਤਰ ਜਿਹਾ ਫੜ ਲਿਆ ਇਹਦੀ।
ਹਾਂ ਹਾਂ ਉਹ ਕਬੂਤਰ ਵੀਰਿਆ ਦੇਖੀ ਤੂੰ ਤੇ ਮੈਨੂੰ ਭੇਜਤਾ ਇਹਨੇ,
ਹਾਂ
ਹੂੰ।
ਕਹਿੰਦਾ ਉਹਨਾਂ ਦੇ ਉੱਥੇ ਕਬੂਤਰ ਆ, ਮੈਂ ਜਾ ਕੇ ਤੇ ਖੰਭ ਜੇ ਖਿੰਡਾ ਖਿੰਡੇ ਹੋਏ ਤੀ ਵੀਰਿਆ, ਮੈਂ ਤਾਂ ਜਾ ਕੇ ਖੱਡ 'ਚ ਹੱਥ ਪਾ ਲਿਆ, ਮੇਰਾ ਸਾਲਾ ਨਾਗ ਨਿਕਲਿਆ।
ਹਾਂ ਹਾਂ ਅਇਆ
ਬਾਬੇ ਕਬੂਤਰ ਖਾਡੇ 'ਚ ਥੋੜੀ ਰਹਿੰਦੇ ਨੇ, ਖੁੱਡੇ 'ਚ ਰਹਿੰਦੇ ਹੁੰਦੇ ਨੇ।
ਓ ਤੂੰ ਤੇ ਖਾ ਗਿਆ ਆਪਣਾ ਸੱਪ, ਕਬੂਤਰ ਹੈਗਾ ਤੀ ਹੈਗਾ ਤੀ।
ਹਾਂ ਵੀਰੇ ਖੰਭ ਖਿੰਡੇ ਹੋਏ ਤੀ, ਖੰਭ ਖਿੰਡੇ ਹੋਏ ਤੀ।
ਪਾਪੇ ਤੂੰ ਆ।
ਗੁੱਲੀ ਵਾਲੇ ਗੇਟ ਤਾਂ ਨਹੀਂ ਬਾਗਿਆਂ ਦੀ ਕਿਤੇ। ਹਾਂ
ਆ ਚੌਲ ਬਣਾਏ ਨੇ ਘਰੇ, ਚੌਲ ਖਾ ਲੋ ਜਰਦੇ ਵਾਲੇ।
ਚੱਲ ਦੱਸ ਦੇ ਦੱਸ।
ਹਾਂ,
ਆਹੋ,
ਹਾਂ
ਕਿਹਨੇ ਬਣਾਏ ਨੇ?
ਤੇਰੀ ਭੈਣ ਨੇ ਬਣਾਏ ਨੇ। ਜਾ ਜਰਦਾ ਚੌਲ ਖਾ ਲੋ।
ਕਿਹਨੇ ਤਾਂ ਨਹੀਂ ਬਣਾਏ?
ਨਹੀਂ ਬਣਾਏ।
ਗੁੱਲੀ ਕੋਲ ਭੇਜਤਾ ਬਾ ਕਬੂਤਰ ਹੈ।
ਅੱਛਾ ਜਾ ਬਾਗ ਦੇ ਚੌਲ ਖਾ ਲੋ,
ਜਾ ਮਾਸੜਾ
ਹੈ
ਜਰਦਾ ਚੌਲ ਬਣਾਏ ਨੇ ਘਰੇ, ਜਰਦਾ ਚੌਲ ਖਾ ਲੋ।
ਆ ਜਾ ਤੂੰ ਤਾਂ ਓਏ
ਉਹ ਕਰੇ ਕਰੇ ਵਗ ਜਾ,
ਆ ਜਾ,
ਆ ਜਾ।
ਲਾ ਚੱਕੋ ਥੋੜੀ ਚਾਹ, ਇਸ ਦਾ ਚੌਲ
ਚਾਹ ਤਾਂ ਲੈ ਜਾ।
ਲਿਆ ਫੜਾ।
ਹਾਂ
ਚਿਮਟਾ ਚੱਕ ਲਈ ਬਾਬੇ, ਚਿਮਟਾ ਓਏ।
ਕਿੱਥੇ ਭੁੱਲ ਗਿਆ?
ਓਏ
ਮਿਲ ਗਿਆ ਮਿਲ ਗਿਆ ਚੰਗਾ।
ਆ ਜਾ।
ਅਰੇ ਸਾਲੇ ਕਿੱਥੇ ਊਤ ਇਕੱਠੇ ਹੋਏ ਨੇ ਹੈ।
ਭਾਈ ਦਾ ਤੂੰ ਮੇਰਾ ਸਾਲਿਆ ਕਹਾ, ਮੈਨੂੰ ਪਤਾ ਨਹੀਂ ਤੇਰੀਆਂ ਗੱਲਾਂ ਦਾ ਬੈਬਤਾਂ ਦਾ ਹੈ। ਤੂੰ ਉਧਰ ਕੰਮ ਵਾਲੀਆਂ ਕਿਉਂ ਭੇਜੀਆਂ ਉਧਰ?
ਉਹ ਤੈਨੂੰ ਪਤਾ ਪਾਕੂਆ ਮਸਾ ਦਾ ਟਾਈਮ ਮਿਲਦਾ ਮੇਰੇ ਯਾਰ ਹੈ।
ਐ ਮਿਲਦਾ ਮੇਰਾ ਸਾਲਾ, ਸੜਕ ਚੱਲਦੀ ਆ, ਸੌ ਬੰਦਾ ਦੇਖਦਾ ਕੁੜੀ ਚੋਦਿਆ, ਦੋ ਕੈਮਰੇ ਆ ਬਿਠਾ ਰੱਖੇ ਨੇ।
ਉਹ ਪੈੜ ਦੀ ਮਰਾ ਉਹ ਇੰਨਾ ਦਾ ਪਾਇਆ ਦੇ ਯਾਰ।
ਗੱਲ ਸੁਣ ਲਈ ਹੁਣ ਧਿਆਨ ਨਾਲ, ਕੰਨ ਉਰਾ ਕਰਕੇ ਰੱਖੀ ਸਾਡੇ ਕੰਨੀ ਨੂੰ।
ਓ ਬਾਬੇ ਤੇਰਾ ਬੈਠ, ਤੇਰਾ ਪਹਿਲੀ ਖਰੀਦ ਲੈ ਜੋ ਤੇਰੀ ਪਿੱਠ ਮੱਚੀ ਹੋਈ ਆ।
ਚੱਲ ਕੋਈ ਨਾ, ਆ ਭਾਗੂ ਆਪਣੇ ਘਰ ਦਾ ਪੂਰਾ ਨੁਕਸਾਨ ਕਰੂ ਹੈ। ਉਹੀ ਕਹੀ ਜਾਂਦੇ ਨੇ ਸਨੌਰੀਏ ਪਾਗਲ ਨੇ, ਸਨੌਰੀਏ ਪਾਗਲ ਨੇ। ਤੂੰ ਮੇਰੀ ਗੱਲ ਸੁਣ ਲੈ, ਸਾਡੀ ਚਲਾਕੀ ਦੇਖ, ਦੱਸ ਓਏ ਤੂੰ ਤੇ।
ਹਾਂ, ਜਿੱਡਾ ਦਿਮਾਗ ਸਨੌਰੀਆਂ ਦਾ ਭੈਣੇ ਕਿਸੇ ਦਾ ਹੈ ਹੀ ਨਹੀਂ, ਸਾਇੰਟਿਸਟਾਂ ਦਾ ਵੀ, ਸਾਇੰਟਿਸਟਾਂ ਦਾ ਵੀ ਨਹੀਂ ਹੈਗਾ।
ਹਾਂ ਹਾਂ
ਸਹੀ ਗੱਲ ਆ ਵੀਰੇ।
ਲੈ ਹੁਣ ਸਾਰੀ ਡਿਟੇਲ ਧਿਆਨ ਨਾਲ ਸੁਣ ਲਈ, ਕੱਲੀ ਕੱਲੀ ਗੱਲ ਤੇ ਗੌਰ ਰੱਖ ਕੇ ਸਾਰਾ ਕੁਝ ਲਿਖ ਕੇ ਲਿਆ ਸੀ, ਪਰਾਂ ਬੈਠੇ ਹੀ ਕੰਮ ਕਰਦੇ ਤੀ।
ਸੁਣਾ ਫਟਾਫਟ।
ਲੈ ਗੱਲ ਨੰਬਰ ਇੱਕ, ਗੱਲ ਨੰਬਰ ਇੱਕ, ਪਹਿਲਾਂ ਤਾਂ ਚਰਨੋਂ ਤੇ ਵੀਰਾ ਗਲਤ ਨੇ, ਇਹ ਨੋਟ ਕੀਤਾ ਜਾਵੇ।
ਗੱਲ ਨੰਬਰ ਦੋ, ਫਿਰ ਭਾਗੂ ਨੇ ਦੋ ਭਰੀਆਂ ਸਰੋਂ ਦੀਆਂ, ਦੋ ਭਰੀਆਂ ਸਰੋਂ ਦੀਆਂ ਕੋਠੇ ਓਲੇ ਲੁਕੋਤੀਆਂ, ਕੋਠੇ ਓਲੇ ਲੁਕੋ ਕੇ ਰੱਖ ਦਿੱਤੀਆਂ ਵੀ ਵਿਹਲੇ ਟਾਈਮ 'ਚ ਲੋਕਾਂ ਦੀਆਂ ਤੀਵੀਆਂ ਨੰਨੇ ਨੋਕੜੇ ਨੂੰ ਤੇਲ ਦਿਆ ਕਰਾਂਗੇ। ਇਹਨੇ ਜਿਹੜੀਆਂ ਭਰੀਆਂ ਦੀ ਭੈਣੇ ਦੋ ਪਰਾਂ ਲੁਕੋ ਕੇ ਧਰਤੀਆਂ ਵੀ ਲੋ।
ਸੁਣੀ ਚੱਲ ਕੁੜੀਏ, ਸੁਣੀ ਚੱਲ ਧਿਆਨ ਨਾਲ।
ਸੁਣੀ ਚੱਲ, ਤੇਰੇ ਘਰ ਦਾ ਨੁਕਸਾਨ ਆ ਭੈਣੇ, ਹੈ ਸਾਰਾ ਕੁਝ ਨੋਟ ਕਰਕੇ ਲੈ ਆ।
ਹਾਂ,
ਹਾਂ, ਚੌਥੀ ਗੱਲ ਸੁਣਾ, ਭਾਗੂ ਨੇ ਦੋ ਚਮਚੇ ਫਿਰ ਵੀਰੇ ਨੂੰ ਜਦੋਂ ਚਾਹ ਲੈ ਕੇ ਗਿਆ ਭੈਣੇ, ਸਾਰੀ ਨੋਟ ਕਰਕੇ ਲੈ ਗੱਲ, ਦੋ ਚਮਚੇ ਵੀਰੇ ਨੂੰ ਭੁੱਕੀ ਦੇ ਖਵਾਏ ਤੇ ਚਰਨੋਂ ਦੀਆਂ ਗੱਲਾਂ ਕੀਤੀਆਂ, ਬ੍ਰੈਕਟ 'ਚ ਰੋਮਾਂਟਿਕ ਰੋਮਾਂਟਿਕ ਗੱਲਾਂ ਕੀਤੀਆਂ ਚਰਨੋਂ ਤੇ ਉਹਦੇ ਨਾਲ ਰੋਮਾਂਟਿਕ ਗੱਲਾਂ ਕੀਤੀਆਂ ਵੀ ਤੂੰ ਐ ਐ ਬਾਰੇ ਵੀ ਰਿਲੇਸ਼ਨ ਬਣਾ ਸਕਦਾ ਚਰਨੋਂ ਨਾਲ।
ਅੱਛਾ।
ਸੋਡਾ ਵਿਸ਼ਵਾਸ ਪਾਤਰ ਭੈਣੇ ਤੂਤਾ ਸਨੌਰੀਆ ਤੇ ਉਹਦਾ ਪਾਪਾ।
ਪਰ ਵੀਰੇ, ਮੈਂ ਕਿਵੇਂ ਯਕੀਨ ਕਰ ਲਾਂ ਤੁਹਾਡੀ ਗੱਲਾਂ ਤੇ? ਮੈਨੂੰ ਤਾਂ ਯਕੀਨ ਜਾਂ ਨਹੀਂ ਹੁੰਦਾ ਆਹ।
ਹੁਣ ਭੈਣੇ ਤੈਨੂੰ ਤਹਿਸੀਲ ਚ ਲਿਖਿਆ ਰਹੀ ਏ, ਉੱਥੇ ਜਾ ਕੇ ਤਾਂ ਆਇਆ ਸਾਰਾ ਕੁਝ ਲਿਖ ਕੇ ਲੈ, ਪਾਪੇ ਤੋਂ ਪੁੱਛ ਲੈ, ਇਹ ਯਕੀਨ ਨਹੀਂ ਹੁੰਦਾ।
ਕੱਲੀ ਕੱਲੀ ਗੱਲ ਕਰਨੀ ਧਿਆਨ ਕਰਕੇ, ਕੱਲੀ ਕੱਲੀ।